ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉੱਤੇ ਸ਼ਰਧਾ ਰੱਖਣ ਵਾਲੇ ਉਸ ਮੁਸਲਮਾਨ ਲਿਖਾਰੀ ਬਾਰੇ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉੱਤੇ ਸ਼ਰਧਾ ਰੱਖਣ ਕਰਕੇ ਉਸ ਮੁਸਲਮਾਨ ਲਿਖਾਰੀ ਨੂੰ 30 ਸਾਲਾਂ ਤੱਕ ਮਸਜਿਦ ਦੇ ਵਿੱਚ ਵੜਨ ਤੇ ਪਾਬੰਦੀ ਲਗਾ ਦਿੱਤੀ ਗਈ। ਇਸ ਮੁਸਲਮਾਨ ਫਕੀਰ ਦਾ ਕਸੂਰ ਸਿਰਫ ਇੰਨਾ ਸੀ ਕਿ ਇਸ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਆਪਣੀ ਕਲਮ ਤੋਂ ਉਹ ਲਿਖਿਆ, ਜਿਸ ਨੂੰ ਅੱਜ ਤੱਕ ਸਾਡੇ Sikh ਢਾਡੀ ਪ੍ਰਚਾਰਕ ਤੇ ਕਥਾਵਾਚਕ ਸੰਗਤਾਂ ਨੂੰ ਸਮਾਗਮਾਂ ਦੇ ਵਿੱਚ ਸਟੇਜਾਂ ਤੋਂ ਸੁਣਾਉਂਦੇ ਨੇ। ਇਹ ਲਿਖਾਰੀ ਸੀ ਪਰ ਇੱਕ ਮੁਸਲਮਾਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਇੰਨੀ ਸ਼ਰਧਾ ਰੱਖਣ ਵਾਲਾ ਕਿ ਆਪ ਕਾਫਰ ਹੋਣਾ ਪਸੰਦ ਕਰ ਲਿਆ। ਸਿਰਫ ਇੰਨਾ ਹੀ ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਤੀ ਆਪਣੀਆਂ ਲਿਖੀਆਂ ਕਵਿਤਾਵਾਂ ਦੇ ਕਰਕੇ ਇਸ ਮੁਸਲਮਾਨ ਨੂੰ ਮਸਜਿਦ ਦੇ ਵਿੱਚ ਵੜਨ ਤੇ 30 ਸਾਲਾਂ ਦੀ ਪਾਬੰਦੀ ਲਗਾ ਦਿੱਤੀ ਗਈ ਅਤੇ ਨਾਲ ਹੀ ਧਰਮ ਦੇ ਵਿੱਚੋਂ ਛੇਕ ਦਿੱਤਾ ਗਿਆ। ਆਖਿਰਕਾਰ ਕੌਣ ਸੀ ਇਹ ਮੁਸਲਮਾਨ ਜਿਸ ਨੂੰ ਓਨਾ ਮਾਨ ਸਨਮਾਨ ਮੁਸਲਮਾਨ ਭਾਈਚਾਰੇ ਦੇ ਵਿੱਚ ਨਹੀਂ ਮਿਲਿਆ ਜਿੰਨਾ Sikh ਭਾਈਚਾਰੇ ਦੇ ਵਿੱਚ ਮਿਲਿਆ? ਤੇ ਇਹੀ ਕਾਰਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸ਼ਾਇਰ ਦੀ ਫੋਟੋ ਕੇਂਦਰੀ Sikh ਅਜਾਇਬ ਘਰ ਦੇ ਵਿੱਚ ਲਗਾਈ ਹੈ। ਦੇਵਾਂਗੇ ਪੂਰੀ ਜਾਣਕਾਰੀ, ਇਸ ਵੀਡੀਓ ਨੂੰ ਸੰਗਤ ਜੀ ਅੰਤ ਤੱਕ ਵੇਖਣਾ, ਕਿਉਂਕਿ ਤੁਸੀਂ ਜਾਣੋਗੇ ਜਿਸ ਲਿਖਾਰੀ ਦੀ ਕਵਿਤਾ ਤੁਸੀਂ ਅੱਜ ਤੱਕ ਸੁਣ ਰਹੇ ਹੋ ਤਾਂ ਬਾਅਦ ਵਿੱਚ ਉਸ ਲਿਖਾਰੀ ਦੇ ਨਾਲ ਕੀ ਹੋਇਆ ਸੀ। ਤੇ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਇਸ ਸ਼ਾਇਰ ਦੀ ਲਿਖੀਆਂ ਕੁਝ ਸਤਰਾਂ ਨਾਲ। बस एक हिंद में तीरथ है यात्रा के लिए, कटाए बाप ने बेटे जहां खुदा के लिए। ਇਹ ਸਤਰਾਂ ਸੁਣ ਕੇ ਸ਼ਾਇਦ ਤੁਹਾਡੇ ਅੰਦਰ ਵੀ ਆਇਆ ਹੋਣਾ ਵੀ ਇਹ ਸਤਰਾਂ ਤਾਂ ਤੁਸੀਂ ਅਕਸਰ ਹੀ ਸੁਣਦੇ ਹੋ। ਤਾਂ ਇੱਥੇ ਦੱਸ ਦਈਏ, ਇਹਨਾਂ ਸਤਰਾਂ ਨੂੰ ਲਿਖਣ ਵਾਲੇ ਸ਼ਾਇਰ ਦਾ ਨਾਮ ਅੱਲ੍ਹਾ ਯਾਰ ਖ਼ਾਂ ਜੋਗੀ। ਇਹਨਾਂ ਸਤਰਾਂ ਦੇ ਵਿੱਚ ਸ਼ਾਇਰ ਲਿਖਦਾ ਹੈ ਕਿ ਪੂਰੇ ਹਿੰਦ ਦੇ ਵਿੱਚ ਇੱਕੋ ਹੀ ਤੀਰਥ ਹੈ ਯਾਤਰਾ ਕਰਨ ਦੇ ਲਈ, ਜਿੱਥੇ ਇੱਕ ਬਾਪ ਨੇ ਆਪਣੇ ਬੱਚੇ ਖੁਦਾ ਨੂੰ ਭੇਟ ਕਰ ਦਿੱਤੇ। ਅੱਲ੍ਹਾ ਯਾਰ ਖ਼ਾਂ ਜੋਗੀ ਦਾ ਪੂਰਾ ਨਾਮ ਹਕੀਮ ਅੱਲ੍ਹਾ ਯਾਰ ਖਾਨ ਰਹਿਮਾਨੀ ਜੋਗੀ ਹੈ।
ਇਹਨਾਂ ਨੇ ਸਿਰਫ ਇਹੀ ਸਤਰਾਂ ਨਹੀਂ, ਬਲਕਿ ਆਪਣੀਆਂ ਕਵਿਤਾਵਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਸਤਰਾਂ ਲਿਖੀਆਂ ਹਨ, ਜਿਸ ਬਾਰੇ ਅਸੀਂ ਅੱਗੇ ਗੱਲ ਕਰਾਂਗੇ। ਤੇ ਜੇਕਰ ਗੱਲ ਕਰੀਏ ਅੱਲ੍ਹਾ ਯਾਰ ਖ਼ਾਂ ਜੋਗੀ ਹੁਣਾਂ ਦੇ ਪਰਿਵਾਰ ਦੀ, ਪਿਛੋਕੜ ਦੀ, ਤਾਂ ਇਹਨਾਂ ਦਾ ਪਰਿਵਾਰ ਸੈਯਦ ਮੁਸਲਮਾਨ ਸੀ। ਇਹ ਪਰਿਵਾਰ ਪਹਿਲਾਂ ਈਰਾਨ ਤੋਂ ਚੱਲ ਕੇ ਫਿਰ ਕਾਬੁਲ ਤੇ ਫਿਰ ਪਾਕਿਸਤਾਨ ਦੇ ਕਈ ਇਲਾਕਿਆਂ ਦੇ ਵਿੱਚ ਰਹਿਣ ਤੋਂ ਬਾਅਦ ਪੱਕੇ ਤੌਰ ਤੇ ਲਾਹੌਰ ਦੇ ਅਨਾਰਕਲੀ ਬਾਜ਼ਾਰ ਦੇ ਵਿੱਚ ਇਹਨਾਂ ਨੇ ਆਪਣਾ ਪੱਕਾ ਟਿਕਾਣਾ ਬਣਾਇਆ। ਅੱਲ੍ਹਾ ਯਾਰ ਖ਼ਾਂ ਜੋਗੀ ਹੁਣਾਂ ਦੇ ਪਿਤਾ ਇੱਕ ਯੂਨਾਨੀ ਹਕੀਮ ਸੀ, ਯੂਨਾਨੀ ਦਵਾਈਆਂ ਦੇ ਮਾਹਰ। ਇਹੀ ਕਿੱਤਾ ਅੱਗੇ ਚੱਲ ਕੇ ਅੱਲ੍ਹਾ ਯਾਰ ਖ਼ਾਂ ਜੋਗੀ ਹੁਣਾਂ ਨੇ ਅਪਣਾਇਆ, ਜਿਸ ਕਰਕੇ ਇਹਨਾਂ ਦੇ ਨਾਮ ਦੇ ਅੱਗੇ ਹਕੀਮ ਲੱਗਣਾ ਸ਼ੁਰੂ ਹੋ ਗਿਆ। ਜਿਵੇਂ ਕਿ ਆਪ ਜੀ ਨੂੰ ਦੱਸਿਆ, ਇਹਨਾਂ ਦਾ ਪੂਰਾ ਨਾਮ ਹਕੀਮ ਅੱਲ੍ਹਾ ਯਾਰ ਖ਼ਾਂ ਰਹਿਮਾਨੀ ਜੋਗੀ ਹੈ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਨਾਮ ਅੱਲ੍ਹਾ ਯਾਰ ਖ਼ਾਂ ਰੱਖਿਆ ਸੀ ਅਤੇ ਰਹਿਮਾਨੀ ਜੋਗੀ ਇਹਨਾਂ ਦਾ ਤਖੱਲਸ ਹੈ। ਜਿਵੇਂ ਅਕਸਰ ਹੀ ਅਸੀਂ ਸ਼ਾਇਰਾਂ ਦੇ ਨਾਮ ਦੇ ਪਿੱਛੇ ਦੇਖਦੇ ਹਾਂ, ਅੱਲ੍ਹਾ ਯਾਰ ਖ਼ਾਂ ਜੋਗੀ ਹਮੇਸ਼ਾ ਆਪਣੇ ਮੋਢਿਆਂ ਦੇ ਉੱਤੇ ਯੂਨਾਨੀ ਦਵਾਈਆਂ ਦੇ ਸੰਬੰਧਿਤ ਜੜੀ ਬੂਟੀਆਂ ਦਾ ਝੋਲਾ ਅਤੇ ਕਲਮ ਤੇ ਕਿਤਾਬਾਂ ਰੱਖਦੇ ਸੀ, ਜਿੱਥੇ ਉਹ ਆਪਣਾ ਪਿਤਾ ਪੁਰਖੀ ਕੰਮ ਕਰਦੇ ਸੀ ਤੇ ਨਾਲ ਹੀ ਉਹਨਾਂ ਨੇ ਆਪਣਾ ਹੱਥ ਕਵਿਤਾ ਲਿਖਣ ਦੇ ਵਿੱਚ ਅਜਮਾਉਣਾ ਸ਼ੁਰੂ ਕੀਤਾ। ਨਾਲ ਹੀ ਅੱਲ੍ਹਾ ਯਾਰ ਖ਼ਾਂ ਜੋਗੀ ਇਸਲਾਮ ਧਰਮ ਦੇ ਨਾਲ ਸੰਬੰਧਿਤ ਮਰਸੀਏ ਜਾਂ ਫਿਰ ਕਵਿਤਾਵਾਂ ਲਿਖਦੇ ਸਨ, ਜਿਸ ਕਰਕੇ ਇਹਨਾਂ ਨੂੰ ਲੋਕ ਮੁਸ਼ਾਇਰਾਂ ਦੇ ਵਿੱਚ ਵੀ ਬੁਲਾਇਆ ਜਾਣ ਲੱਗਿਆ। ਫਿਰ ਅੱਗੇ ਚੱਲ ਕੇ ਸਰਦਾਰ ਗੁਰਦਿਆਲ ਸਿੰਘ ਹੁਣਾਂ ਦੇ ਕਹਿਣ ਤੇ 1915 ਤੋਂ 1919 ਦੇ ਦਰਮਿਆਨ ਅੱਲ੍ਹਾ ਯਾਰ ਖ਼ਾਂ ਜੋਗੀ ਹੁਣਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਦੋ ਮਹਾਨ ਰਚਨਾਵਾਂ ਲਿਖੀਆਂ। ਚਮਕੌਰ ਸਾਹਿਬ ਦੀ ਜੰਗ ਨੂੰ ਦੇਖਦੇ ਹੋਏ ਸ਼ਹੀਦਾਂ ਵਿੱਚ ਜੋਗੀ ਜੀ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਚਮਕੌਰ ਦਾ ਹਾਲ ਮਰਸੀਏ ਦੇ ਵਿੱਚ ਬਿਆਨ ਕਰਦੇ ਨੇ ਤੇ ਸ਼ਹੀਦਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਅੱਲ੍ਹਾ ਯਾਰ ਖ਼ਾਂ ਜੋਗੀ ਹੁਣਾਂ ਦੇ ਵੱਲੋਂ ਲਿਖੇ ਕੁਝ ਦੋਹੇ, ਜੋ ਅਕਸਰ ਹੀ ਆਪਾਂ ਦੀਵਾਨਾਂ ਦੇ ਵਿੱਚ ਪ੍ਰਚਾਰਕਾਂ ਤੋਂ ਸੁਣਦੇ ਹਾਂ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਗੁਰੂ ਗੋਬਿੰਦ ਕੀ ਤਾਰੀਫ ਉਹ ਕਮ ਹੈ। ਫਿਰ ਅੱਗੇ ਲਿਖਦੇ ਹਨ, बस एक ही हिंद में तीर्थ है यात्रा के लिए, जहां बाप ने कटाए ਬੇਟੇ ਖੁਦਾ ਕੇ ਲੀਏ। ਇਸ ਤਰ੍ਹਾਂ ਇਹ ਦੋਵੇਂ ਕਵਿਤਾਵਾਂ ਹੀ ਗੁਰੂ ਸਾਹਿਬ ਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੇ ਵੱਲੋਂ ਚਮਕੌਰ ਸਾਹਿਬ ਤੇ ਸਰਹੰਦ ਦੇ ਵਿੱਚ ਦਿੱਤੀ ਲਾਸ਼ਾਨੀ ਸ਼ਹਾਦਤ ਨੂੰ ਦਰਸਾਉਂਦੀਆਂ ਨੇ। ਪਰ ਜੋਗੀ ਜੀ ਵੱਲੋਂ ਲਿਖੀਆਂ ਇਹਨਾਂ ਕਵਿਤਾਵਾਂ ਦੇ ਕਰਕੇ ਇਹਨਾਂ ਨੂੰ ਧਰਮ ਦੇ ਵਿੱਚੋਂ ਕਿਉਂ ਕੱਢ ਦਿੱਤਾ ਗਿਆ? ਅਸਲ ਵਿੱਚ ਅੱਲ੍ਹਾ ਯਾਰ ਖ਼ਾਂ ਜੋਗੀ ਜੀ ਨੇ ਜੋ ਤਾਰੀਫ ਗੁਰੂ ਸਾਹਿਬ ਜੀ ਦੀ ਕੀਤੀ ਆਪਣੀਆਂ ਕਵਿਤਾਵਾਂ ਦੇ ਵਿੱਚ, ਉਹ ਕੁਝ ਮੁਸਲਮਾਨ ਲੋਕਾਂ ਦੇ ਵੱਲੋਂ ਬਰਦਾਸ਼ਤ ਨਹੀਂ ਕੀਤੀ ਗਈ ਕਿ ਇੱਕ ਮੁਸਲਮਾਨ ਦੂਜੇ ਧਰਮ ਗੁਰੂ ਦੇ ਬਾਰੇ ਇਸ ਤਰ੍ਹਾਂ ਕਿਵੇਂ ਲਿਖ ਸਕਦਾ ਹੈ। ਇਸ ਕਰਕੇ ਸੰਗਤ ਜੀ, ਜੋਗੀ ਜੀ ਨੂੰ ਕਾਫਰ ਬੁਲਾਣਾ ਸ਼ੁਰੂ ਕਰ ਦਿੱਤਾ ਗਿਆ ਅਤੇ ਲਾਹੌਰ ਦੀ ਮਸਜਿਦ ਜੋ ਪੇਸ਼ ਤੇ ਜੋ ਔਰੰਗਜ਼ੇਬ ਦੇ ਵੱਲੋਂ ਬਣਾਈ ਗਈ ਸੀ, ਉੱਥੇ ਦੇ ਕਾਜੀ ਦੇ ਵੱਲੋਂ ਫਤਵਾ ਸੁਣਾ ਦਿੱਤਾ ਗਿਆ ਕਿ ਅਸੀਂ ਇਸ ਸ਼ਾਇਰ ਨੂੰ ਧਰਮ ਦੇ ਵਿੱਚੋਂ ਕੱਢਦੇ ਹਾਂ, ਹੁਣ ਇਸ ਦਾ ਇਸਲਾਮ ਦੇ ਨਾਲ ਕੋਈ ਸੰਬੰਧ ਨਹੀਂ, ਇਸ ਦਾ ਕੋਈ ਵੀ ਨਮਾਜ਼ ਜਾਂ ਜਨਾਜ਼ਾ ਜਾਂ ਫਿਰ ਨਮਾਜ਼ ਜਮਾਤ ਨਹੀਂ ਬਣੇਗਾ। ਸੰਗਤ ਜੀ, ਲਿਖਤੀ ਤੌਰ ਤੇ ਇਹ ਫਤਵਾ ਜਾਰੀ ਕੀਤਾ ਗਿਆ। ਜਿਸ ਵਕਤ ਅੱਲ੍ਹਾ ਯਾਰ ਖ਼ਾਂ ਜੋਗੀ ਜੀ ਬਜ਼ੁਰਗ ਹੁੰਦੇ ਹਨ ਤਾਂ ਉਹਨਾਂ ਦੇ ਕੋਲ ਮਸਜਿਦ ਦਾ ਕਾਜੀ ਆਉਂਦਾ ਹੈ ਤਾਂ ਕਹਿੰਦਾ ਹੈ ਕਿ ਜੋਗੀ ਜੀ, ਛੋਟੀ ਜਿਹੀ ਤਾਂ ਗੱਲ ਹੈ, ਬਸ ਇੰਨਾ ਲਿਖ ਦਿਓ ਕਿ ਮੈਂ ਜੋ ਕੁਝ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਲਿਖਿਆ ਉਹ ਸਭ ਗਲਤ ਹੈ ਤੇ ਚਲੋ ਮੇਰੇ ਨਾਲ ਮਾਫੀ ਮੰਗ ਲਓ, ਅਸੀਂ ਤੁਹਾਨੂੰ ਫੇਰ ਤੋਂ ਧਰਮ ਦੇ ਵਿੱਚ ਸ਼ਾਮਿਲ ਕਰ ਲਵਾਂਗੇ। ਤੁਸੀਂ ਹੁਣ ਬੁੱਢੇ ਹੋ ਚੁੱਕੇ ਹੋ, ਇੱਕ ਸੱਚੇ ਮੁਸਲਮਾਨ ਦੀ ਤਰ੍ਹਾਂ ਅਗਲੇ ਜਹਾਨ ਜਾਵੋ। ਅੱਗੋਂ ਸੰਗਤ ਜੀ, ਹਕੀਮ ਜੀ ਜਵਾਬ ਦਿੰਦੇ ਹਨ ਕਿ ਮੈਂ ਕੁਝ ਵੀ ਗਲਤ ਨਹੀਂ ਲਿਖਿਆ, ਮੈਂ ਜੋ ਕੁਝ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਾਰੇ ਲਿਖਿਆ ਹੈ ਉਹ ਸਭ ਸੱਚ ਹੈ, ਮੈਂ ਇਸ ਨੂੰ ਵਾਪਸ ਨਹੀਂ ਲਵਾਂਗਾ। ਜਦੋਂ ਹਕੀਮ ਜੀ ਪਾਸੋਂ ਕਾਜੀ ਇਹ ਜਵਾਬ ਸੁਣਦਾ ਹੈ ਤਾਂ ਉਹ ਗੁੱਸੇ ਦੇ ਵਿੱਚ ਕਹਿੰਦਾ ਹੈ, ਤਾਂ ਫਿਰ ਤੂੰ ਇੱਕ ਕਾਫਰ ਦੀ ਤਰ੍ਹਾਂ ਹੀ ਮਰਨਾ ਹੈ। ਤਾਂ ਅੱਲ੍ਹਾ ਯਾਰ ਖ਼ਾਂ ਜੋਗੀ ਜੀ ਅੱਗੋਂ ਜਵਾਬ ਦਿੰਦੇ ਹਨ ਕਿ ਹੋ ਸਕਦਾ ਹੈ ਕਿ ਮੈਂ ਮੁਹੰਮਦ ਦੀ ਤਰਫੋਂ ਕਾਫਰ ਹੋ ਜਾਵਾਂ, ਪਰ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਨਹੀਂ ਹੋ ਸਕਦਾ। ਮੈਂ ਦੇਖ ਰਿਹਾ ਹਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੋਦ ਮੈਨੂੰ ਉਡੀਕ ਰਹੀ ਹੈ, ਮੈਨੂੰ ਉਹਨਾਂ ਦੀ ਗੋਦ ਦਾ ਨਿੱਘ ਚਾਹੀਦਾ ਹੈ ਤੇ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਕ ਸ਼ਾਗਿਰਦ ਹੋ ਕੇ ਮਰਨਾ ਚਾਹਨਾ। ਇਸ ਤਰ੍ਹਾਂ ਸੰਗਤ ਜੀ, ਅੱਲ੍ਹਾ ਯਾਰ ਖ਼ਾਂ ਜੋਗੀ ਰਹਿੰਦੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਯਾਦ ਕਰਦੇ ਰਹੇ ਤੇ ਇੱਕ ਦਿਨ ਇਸ ਜਹਾਨ ਨੂੰ ਅਲਵਿਦਾ ਆਖ ਗਏ। ਪਰ ਜੋ ਕੁਝ ਵੀ ਅੱਲ੍ਹਾ ਯਾਰ ਖ਼ਾਂ ਜੋਗੀ ਜੀ ਹੁਣਾਂ ਨੇ ਲਿਖਿਆ, ਉਹਨਾਂ ਨੇ ਉਹ ਕਦੇ ਵੀ ਨਹੀਂ ਬਦਲਿਆ, ਕਿਉਂਕਿ ਜੋ ਕੁਝ ਵੀ ਉਹਨਾਂ ਨੇ ਲਿਖਿਆ ਉਹ ਆਪਣੇ ਮਨ ਭਾਵ ਨਾਲ ਲਿਖਿਆ ਸੀ, ਜਿਸ ਨੂੰ ਅੱਜ ਤੱਕ Sikh ਜਗਤ ਦੇ ਵਿੱਚ ਬਹੁਤ ਹੀ ਮਾਣ ਤਾਣ ਦੇ ਨਾਲ ਗਾਇਆ ਸੁਣਾਇਆ ਜਾਂਦਾ ਹੈ। ਇਹਨਾਂ ਦੀ ਯਾਦ ਨੂੰ ਹਮੇਸ਼ਾ ਜਿਉਂਦਾ ਰੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ ਫੋਟੋ ਕੇਂਦਰੀ Sikh ਅਜਾਇਬ ਘਰ ਦੇ ਵਿੱਚ ਹਮੇਸ਼ਾ ਲਈ ਲਗਾ ਦਿੱਤੀ ਗਈ। ਸੋ ਸੰਗਤ ਜੀ, ਇਹ ਸੀ ਕੁਝ ਜਾਣਕਾਰੀ ਅੱਲ੍ਹਾ ਯਾਰ ਖ਼ਾਂ ਜੋਗੀ ਜੀ ਬਾਰੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਇੱਦਾਂ ਦੀ ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਜਲਦ ਹੀ ਮਿਲਦੇ ਹਾਂ ਨਵੀਂ ਤੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।